ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ। Hallelujah, hallelujah, hallelujah. ਧੰਨਵਾਦ, ਧੰਨਵਾਦ, ਧੰਨਵਾਦ। ਤਾਰੀਫ, ਤਾਰੀਫ, ਤਾਰੀਫ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ। ਪਿਤਾ ਪਰਮੇਸ਼ਰ, ਪੁੱਤਰ, ਆਤਮਾ, ਤੁਸੀਂ ਦਇਆ ਦੇ ਸਾਗਰ ਜੇ ਪਿਤਾ, ਤੁਸੀਂ ਦਇਆ ਕਰਨ ਵਾਲੇ ਜੇ ਮੇਰੇ ਮਹਾਨ ਪਿਤਾ ਪਰਮੇਸ਼ਰ। ਮੇਰੇ ਪਿਆਰੇ ਪ੍ਰਭੂ ਜੀ, ਰਾਤ ਤੋਂ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ। ਮੇਰੇ ਮਹਾਨ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਵੇਰ ਦਾ ਸੁੰਦਰ ਸਮਾਂ ਵੀ ਪਿਤਾ ਅਸੀਂ ਤੁਹਾਡੇ ਪਵਿੱਤਰ ਹੱਥਾਂ 'ਚ ਦਿੰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਜਿੰਨੇ ਵੀ ਭਾਈ ਭੈਣ ਇਸ ਪਿਤਾ ਪ੍ਰਾਰਥਨਾ ਨੂੰ ਸੁਣਦੇ ਨੇ ਪਿਤਾ, ਇਕੱਠੇ ਹੋਏ ਨੇ ਤੁਹਾਡੀ ਹਜ਼ੂਰੀ ਦੇ ਵਿੱਚ ਪਿਤਾ, ਸਾਰਿਆਂ ਨੂੰ ਆਸ਼ੀਸ਼ ਬਰਕਤ ਦਿਓ ਖੁਦਾਵੰਦ। ਇਹਨਾਂ ਦੀਆਂ ਕਮੀਆਂ ਘਟੀਆਂ ਸਵਰਗ ਤੋਂ ਪੂਰੀਆਂ ਕਰੋ ਪਿਤਾ। ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਅੱਜ ਦੇ ਵਚਨ 'ਚ ਦੇਖਾਂਗੇ ਕਹਾਉਤਾਂ ਪੰਜ ਬਾਬ ਇੱਕ ਤੋਂ ਲੈ ਕੇ ਪੰਜ ਤੱਕ। ਹਾਲੇਲੂਇਆ। ਪੁੱਤਰ, ਮੇਰੀ ਬੁੱਧ ਵੱਲ ਧਿਆਨ ਦੇ, ਮੇਰੀ ਸਮਝ ਵੱਲ ਕੰਨ ਲਾ, ਤਾਂ ਜੋ ਤੇਰੀ ਮੱਤ ਬਣੀ ਰਵੇ ਅਤੇ ਤੇਰੇ ਬੁੱਲ੍ਹ ਗਿਆਨ ਨੂੰ ਫੜੀ ਰੱਖਣ। ਹਾਲੇਲੂਇਆ। ਉਹ ਪਰਾਈ ਤੀਵੀਂ ਦੇ ਬੁੱਲ੍ਹਾਂ ਤੋਂ ਸ਼ਹਿਦ ਟਿਪਕਦੀ ਅਤੇ ਉਹਦਾ ਮੂੰਹ ਤੇਲ ਨਾਲ ਵੀ ਚਿਕਨਾ ਹੈ। ਹਾਲੇਲੂਇਆ। ਪਰ ਉਹ ਨਾਗ ਦੂਣੇ ਨਾਲ ਵੀ ਭੈੜੀ, ਦੋ ਧਾਰੀ ਤਲਵਾਰ ਨਾਲ ਵੀ ਤਿੱਖੀ ਹੁੰਦੀ ਹੈ। ਉਹਦੇ ਪੈਰ ਮੌਤ ਦੇ ਰਾਹਾਂ ਪੈ ਜਾਂਦੇ ਹਨ ਅਤੇ ਉਹਦੇ ਰਾਹ ਪਤਾਲ ਨੂੰ ਜਾ ਜਾਂਦੇ ਹਨ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕਹਿ ਰਿਹਾ, ਹੇ ਮੇਰੇ ਪੁੱਤਰ, ਮੇਰੀ ਬੁੱਧ ਵੱਲ ਧਿਆਨ ਲਾ। ਜਦੋਂ ਅਸੀਂ ਬੁੱਧ ਵੱਲ ਧਿਆਨ, ਪਰਮੇਸ਼ਰ ਦੇ ਵਚਨਾਂ ਵੱਲ ਧਿਆਨ ਲਾਉਂਦੇ ਹਾਂ ਤੇ ਅਸੀਂ ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰਦੇ ਹਾਂ। ਅਸੀਂ ਕਿਸੇ ਦੀ ਔਰਤ ਨੂੰ ਜਾਂ ਕਿਸੇ ਦੇ ਹਸਬੈਂਡ ਨੂੰ, ਕਿਸੇ ਨੂੰ ਦੇਖਦੇ ਹਾਂ, ਹਾਏ ਸਾਡਾ ਬੰਦਾ ਇੱਦਾਂ ਵਾ ਤੇ ਹਾਏ ਸਾਡੀ ਜਨਾਨੀ ਇੱਦਾਂ ਵਾ, ਭਾਵੇਂ ਉਹਦੇ ਨਾਲੋਂ ਕਈ ਹਿੱਸੇ ਸਾਡਾ ਬੰਦਾ, ਸਾਡੀ ਔਰਤ ਸੋਹਣੀ ਹੋਵੇ, ਪਰ ਸਾਨੂੰ ਨਹੀਂ ਲੱਗਦੀ। ਅਸੀਂ ਦੂਜਿਆਂ ਨੂੰ ਦੇਖਦੇ ਤੇ ਬੁੱਲ੍ਹਾਂ ਤੋਂ ਸ਼ਹਿਦ ਟਿਪਕਦੀ ਸਾਨੂੰ ਲੱਗਦੀ, ਕਿਉਂਕਿ ਉਹਦੇ ਪੈਰ ਸਾਨੂੰ ਮੌਤ ਵੱਲ ਲੈ ਕੇ ਜਾਂਦੇ ਨੇ। ਪਰਮੇਸ਼ਰ ਨੇ ਇੱਥੇ ਸਾਫ਼-ਸਾਫ਼ ਲਿਖਿਆ ਹੋਇਆ ਵੀ ਉਹ ਤੇ ਨਾਗ ਨਾਲ ਵੀ ਭੈੜੀ ਡਸਦੀ। ਹਾਲੇਲੂਇਆ। ਇੱਥੋਂ ਕੀ ਕਹਿੰਦੇ ਪਰਮੇਸ਼ਰ ਯਿਸੂ ਮਸੀਹ ਕਹਿ ਰਹੇ ਨੇ, ਤੁਸੀਂ ਵਿਚਾਰ ਨਾ ਕਰੋ, ਮਾੜਾ ਕਿਸੇ ਨਾਲ ਨਾ ਕਰੋ, ਆਪਣੇ ਹਸਬੈਂਡ ਨਾਲ, ਆਪਣੇ ਵਾਈਫ ਨਾਲ ਪਿਆਰ ਕਰੋ, ਜੋ ਮੈਂ ਤੁਹਾਨੂੰ ਇੱਕ ਦੂਜੇ ਵਾਸਤੇ ਬਣਾਇਆ ਏ, ਉਹਦੇ ਵਾਸਤੇ ਉਹਨਾਂ ਮਿਲ ਕੇ ਰਹੋ, ਉਹਨਾਂ ਵਿੱਚ ਇੱਕ ਦੂਜੇ ਦੇਖੋ। ਆਪਣੀ ਜਨਾਨੀ ਵੀ ਤੁਹਾਡੀ ਪਰਮੇਸ਼ਰ ਨੇ ਉਸੇ ਤਰ੍ਹਾਂ ਬਣਾਈ ਏ ਜਿਸ ਤਰ੍ਹਾਂ ਬਾਹਰ ਦੀ ਜਨਾਨੀ ਏ, ਉਸੇ ਤਰ੍ਹਾਂ ਹੀ ਬੰਦਾ ਏ ਜਿਸ ਤਰ੍ਹਾਂ ਬਾਹਰ ਦਾ ਕੋਈ ਬੰਦਾ ਏ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਪਵਿੱਤਰ ਏ ਤੇ ਪਰਮੇਸ਼ਰ ਕਹਿੰਦਾ ਜੇ ਮੈਂ ਪਵਿੱਤਰ ਹਾਂ, ਤੁਹਾਨੂੰ ਬਣਾਉਣ ਵਾਲਾ ਤੁਸੀਂ ਵੀ ਪਵਿੱਤਰ ਹੋਵੋ। ਤਾਂ ਜਦੋਂ ਅਸੀਂ ਪਵਿੱਤਰਤਾਈ 'ਚ ਚੱਲਾਂਗੇ, ਅਸੀਂ ਆਨੰਦ ਨੂੰ ਗ੍ਰਹਿਣ ਕਰਾਂਗੇ, ਆਸ਼ੀਸ਼ ਨੂੰ ਗ੍ਰਹਿਣ ਕਰਾਂਗੇ, ਬਰਕਤ ਨੂੰ ਗ੍ਰਹਿਣ ਕਰਾਂਗੇ ਤੇ ਸਾਡੀ ਗਲੋਰੀ ਸਾਡੇ ਬਹੁਤ ਵਧੀਆ ਬੈਸਟ ਹੋਏਗੀ। ਆਮੀਨ। Hallelujah, hallelujah, hallelujah. ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ, ਪਵਿੱਤਰ ਆਤਮਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਮੇਰੇ ਪਿਤਾ ਪਰਮੇਸ਼ਰ ਖੁਦਾਵੰਦ। ਜਿੰਨੇ ਭਾਈ ਭੈਣ ਇਸ ਪ੍ਰਾਰਥਨਾ ਨੂੰ ਸੁਣਦੇ, ਵਚਨ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰਨ, ਚੰਗਿਆਈ ਨੂੰ ਗ੍ਰਹਿਣ ਕਰਨ। ਮੇਰੇ ਮਹਾਨ ਪਿਤਾ ਪਰਮੇਸ਼ਰ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸ਼ੈਤਾਨ ਕੰਮ ਕਰਦਾ, ਮੈਂ ਸ਼ੈਤਾਨ ਨੂੰ ਡਾਂਟਦੀ ਹਾਂ ਯਿਸੂ ਦੇ ਨਾਂ ਤੇ। ਇਹ ਸ਼ੈਤਾਨ ਇਹਨਾਂ ਦੀ ਬੋਡੀ, ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਪਰਿਵਾਰਾਂ 'ਚ ਆਊਟ ਹੋ ਯਿਸੂ ਦੇ ਨਾਂ ਤੇ। ਵਿਚਾਰ ਵਾਲੀ ਆਤਮਾ ਨੂੰ ਇਹਨਾਂ ਦੇ ਘਰਾਂ 'ਚ ਡਾਂਟਦੀ ਹੈ ਯਿਸੂ ਦੇ ਨਾਂ ਤੇ। ਜੋ ਹਰ ਬੁਰੀ ਆਦਤ ਇਹਨਾਂ ਦੇ ਘਰ ਦੇ ਵਿੱਚ ਡਾਂਟਦੀ ਹੈ ਯਿਸੂ ਦੇ ਨਾਂ ਤੇ। ਮੇਰੇ ਮਹਾਨ ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਤੁਸੀਂ ਪਵਿੱਤਰ ਜੇ, ਉਸੇ ਤਰ੍ਹਾਂ ਪਵਿੱਤਰ ਇਹ ਹੋ ਜਾਣ। ਮੇਰੇ ਮਹਾਨ ਪਿਤਾ ਪਰਮੇਸ਼ਰ, ਇਹਨਾਂ ਤੇ ਦਇਆ ਕਰੋ, ਰਹਿਮਤ ਕਰੋ, ਇਹਨਾਂ ਦਾ ਹਰ ਇੱਕ ਬੰਧਨ ਯਿਸੂ ਦੇ ਨਾਂ ਤੇ ਟੁੱਟ ਜੇ। ਮੇਰੇ ਮਹਾਨ ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਸੱਚਮੁੱਚ ਪਿਤਾ ਤੁਸੀਂ ਦਇਆ ਦੇ ਸਾਗਰ ਜੇ, ਤੁਸੀਂ ਦਇਆ ਕਰਨ ਵਾਲੇ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਭਾਈ ਭੈਣ ਅੱਜ ਦੁਖੀ ਨੇ ਖੁਦਾਵੰਦ, ਲਾਚਾਰ ਨੇ, ਬਿਮਾਰ ਨੇ, ਰੋਗੀ ਨੇ, ਅੱਜ ਇਸ ਆਵਾਜ਼ ਨੂੰ ਮੇਰੀ ਨੂੰ ਸੁਣ, ਯਿਸੂ ਦੇ ਨਾਂ ਤੇ ਚੰਗਾ ਸ਼ਿਫਾ ਪਾਣ, ਗ੍ਰਹਿਣ ਕਰਨ। ਮੇਰੇ ਪਿਤਾ ਪਰਮੇਸ਼ਰ ਤੇ ਦਇਆ ਕਰੋ, ਰਹਿਮਤ ਕਰੋ, ਇਹਨਾਂ ਦੇ ਬੰਧਨਾਂ ਨੂੰ ਤੋੜੋ ਯਿਸੂ ਦੇ ਨਾਂ ਤੇ, ਹਰ ਇੱਕ ਬੰਧਨ ਟੁੱਟ ਜੇ। ਮੇਰੇ ਪਿਤਾ ਪਰਮੇਸ਼ਰ ਤੇ ਦਇਆ ਕਰੋ ਪਿਤਾ, ਇਹਨਾਂ ਦੇ ਰਾਸਤਿਆਂ ਨੂੰ ਓਪਨ ਕਰੋ ਪਿਤਾ। ਮੇਰੇ ਪਰਮੇਸ਼ਰ, ਤੁਹਾਡਾ ਆਤਮਾ ਇਹਨਾਂ ਦੇ ਜੀਵਨਾਂ ਦੇ ਵਿੱਚ ਕੰਮ ਕਰੇ, ਤੁਹਾਡਾ ਫਜ਼ਲ ਇਹਨਾਂ ਦੇ ਉੱਤੇ ਹੋਵੇ ਮੇਰੇ ਪਿਤਾ। ਮੇਰੇ ਪਿਤਾ ਪਰਮੇਸ਼ਰ ਖੁਦਾਵੰਦ, ਜਿਸ ਤਰ੍ਹਾਂ ਮੇਰੇ ਪਿਆਰੇ ਪ੍ਰਭੂ ਜੀ ਤੁਸੀਂ ਕਿਹਾ ਮਸੀਹ 'ਚ ਕੀਤੀ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ ਖੁਦਾਵੰਦ। ਮੇਰੇ ਪਿਆਰੇ ਪ੍ਰਭੂ ਜੀ, ਇਹ ਤੁਹਾਡੇ 'ਚ ਮਿਹਨਤ ਕਰਨ ਵਾਲੇ ਬਣ ਜਾਣ, ਇਹ ਤੁਹਾਡੇ ਖੁਦਾਵੰਦ ਵਚਨ ਪੜ੍ਹਨ ਵਾਲੇ ਬਣ ਜਾਣ ਤੇ ਦਇਆ ਕਰੋ, ਰਹਿਮਤ ਕਰੋ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦਾ ਹਰ ਇੱਕ ਬੰਧਨ ਯਿਸੂ ਦੇ ਨਾਂ ਤੇ ਤੋੜਦੀ ਹਾਂ। ਤੁਹਾਡਾ ਪਵਿੱਤਰ ਆਤਮਾ ਘਰਾਂ ਦੇ ਜੀਵਨ ਦੇ ਵਿੱਚ ਕੰਮ ਕਰੇ। ਮੇਰੇ ਪਿਤਾ ਪਰਮੇਸ਼ਰ, ਇਹਨਾਂ ਦੁਸ਼ਟ ਆਤਮਾ ਮੇਰੀ ਆਵਾਜ਼ ਨੂੰ ਸੁਣ, ਚੀਕ ਚਰਾਕ ਆਊਟ ਹੋ ਯਿਸੂ ਦੇ ਨਾਂ ਤੇ। ਇਸੇ ਘੜੀ ਤੈਨੂੰ ਫਾਇਰ ਦੇਣੀ ਆ, ਅੱਗ ਦੇਣੀ ਯਿਸੂ ਦੀ, ਅੱਗ ਦੇਣੀ ਆ, fire, catch fire out. Engine catch ਕਰਨ, ਇੰਜਨ ਫੜ ਕੇ ਲਿਆਉਣ ਦੁਸ਼ਟ ਆਤਮਾ ਨੂੰ।
ਹਾਲੇਲੂਇਆ। ਰੈਸਟ ਕਰਨ, ਰੈਸਟ ਕਰਨ, ਇੰਜਲ ਰੈਸਟ ਕਰਨ। ਮੇਰੇ ਪਿਤਾ ਪਰਮੇਸ਼ਰ, ਪਵਿੱਤਰ ਆਤਮਾ, ਮੈਂ ਤੁਹਾਡਾ ਧੰਨਵਾਦ ਕਰਦੀ ਇਹਨਾਂ ਨੂੰ ਫ੍ਰੀ ਕਰਨ ਲਈ, ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਕਰਨ ਲਈ, ਆਸ਼ੀਸ਼ ਬਰਕਤ ਦੇਣ ਲਈ, ਚੰਗਿਆਈ ਦੇਣ ਲਈ। ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਹਨਾਂ ਨੂੰ ਵਿਚਾਰ ਦੀ ਆਤਮਾ ਚੋਂ ਕੱਢਣ ਲਈ, ਪਾਪ ਦੀ ਆਤਮਾ ਚੋਂ ਕੱਢਣ ਲਈ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਇਹਨਾਂ ਨੂੰ ਫ੍ਰੀ ਕਰਨ ਲਈ। ਮੇਰੇ ਮਹਾਨ ਪਿਤਾ ਪਰਮੇਸ਼ਰ, ਪਵਿੱਤਰ ਆਤਮਾ, ਸੱਚਮੁੱਚ ਤੁਹਾਡਾ ਵਚਨ ਕਹਿੰਦਾ ਹੈ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਉੱਥੇ ਮੈਂ ਹਾਜ਼ਰ ਹਾਂ। ਪਵਿੱਤਰ ਆਤਮਾ, ਤੁਸੀਂ ਹਾਜ਼ਰ ਜੇ ਇਕੱਲੇ ਇਕੱਲੇ ਨੂੰ ਟੱਚ ਕੀਤਾ। ਹੋਲੀ ਗੋਸਟ ਫਾਇਰ ਪਿਤਾ ਇਹਨਾਂ ਤੇ। ਪਿਤਾ ਪਰਮੇਸ਼ਰ, ਤੁਹਾਡਾ ਆਤਮਾ ਆ ਚੁੱਕਿਆ ਪਿਤਾ, ਤੁਹਾਡੇ ਵਚਨਾਂ ਤੇ ਚੱਲਣਗੇ, ਤੁਹਾਡੀ ਪ੍ਰਾਰਥਨਾ ਨੂੰ ਕਰਨਗੇ। ਮੇਰੇ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਪਿਤਾ, ਇਹਨਾਂ ਨੂੰ ਫ੍ਰੀ ਕਰਨ ਲਈ, ਟੈਸਟਮਨੀਆਂ ਨਾਲ ਖਰਾ ਕਰਨ ਲਈ। ਮੇਰੇ ਪਿਤਾ ਪਰਮੇਸ਼ਰ, ਪਵਿੱਤਰ ਆਤਮਾ, ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। God bless you all. ਪਰਮੇਸ਼ਰ ਤੁਹਾਡੇ ਨਾਲ ਹੈ।